ਅੱਗੇ ਕਰ ਲਾ, ਮੈਂ ਕਹਿੰਦਾ ਇੱਥੇ ਜੇ ਕਰ ਲਾ।
ਸ਼ਾਰਟ ਮੋਡ ਦੁਕਾਨਾਂ ਨੂੰ ਸਮਝਾਉਂਦੇ ਜਾਂਦੇ ਹੋ।
ਕਿੱਦਾਂ ਦੀ ਇਨਕਰੋਚਮੈਂਟ ਕੀਤੀ ਹੋਈ ਹੈ?
ਅੱਜ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਅ, ਮਾਨਯੋਗ ਮੇਅਰ ਸਾਹਿਬ ਜਿਹੜੇ ਹੈਗੇ ਆ ਤੇ ਕਮਿਸ਼ਨਰ ਸਾਹਿਬ ਦੀ ਹਦਾਇਤ ਤੇ ਅਸੀਂ ਜਿਹੜਾ ਇੱਕ ਜੁਆਇੰਟ ਆਪਰੇਸ਼ਨ ਚਲਾਇਆ, ਜਿਹਦੇ ਤਹਿਤ ਅਸੀਂ ਕੀ ਨਾਮ ਹੈ ਜਿਹੜੀ ਇੰਕਰੋਚਮੈਂਟ ਸ਼ਹਿਰ ਦੇ ਵਿੱਚ ਹੈਗੀ ਸੀਗੀ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ, ਕਿਉਂਕਿ ਮੋਗਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਤੇ ਉਹਦੇ 'ਚ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਇੰਕਰੋਚਮੈਂਟ ਬਹੁਤ ਵੱਡਾ ਇੱਕ ਰੀਜ਼ਨ ਹੈ, ਜਿਹਦੇ ਕਰਦੇ ਦੇਖਦੇ ਹੋਏ ਅਸੀਂ ਇੱਕ ਜੁਆਇੰਟ ਆਪਰੇਸ਼ਨ ਕੀਤਾ, ਜਿਹਦੇ ਤੇ ਅਸੀਂ ਜਿਹੜੀ ਦੁਕਾਨਾਂ ਦੇ ਬਾਹਰ ਸਮਾਨ ਅ, ਪਿਆ ਸੀਗਾ ਉਹਨਾਂ ਦੇ ਚਲਾਨ ਕੀਤੇ ਗਏ with the help of Nagar Nigam team.
Sir, ਦੇਖਣ ਨੂੰ ਇਹ ਲੱਗਿਆ ਇਕੱਲਾ ਕਬ- ਆਪਣਾ ਕਬਾੜੀਆ ਬਾਜ਼ਾਰ ਕਿ ਜਾਂ ਹੋਰ ਕਿਸੇ ਜਗ੍ਹਾ ਤੇ ਵੀ ਤੁਸੀਂ ਅਹ, ਲੱਗੇ?
ਨਹੀਂ, ਅਸੀਂ ਕਬਾੜੀਆ ਬਾਜ਼ਾਰ ਹੈ ਤੇ ਕੱਪੜਾ ਮਾਰਕੀਟ ਹੈ, ਪਲੱਸ ਅਕਾਲਸਰ ਰੋਡ ਹੈ, ਇਹਨਾਂ ਤੇ ਅਸੀਂ ਕਾਰਵਾਈ ਕੀਤੀ ਹੈ। ਮੇਨ ਬਾਜ਼ਾਰ 'ਚ ਵੀ ਇਹੀ ਕਾਰਵਾਈ ਕੀਤੀ ਹੈ ਤੇ ਉਹ ਜਿਹੜਾ ਹੈਗਾ ਅ, ਦੁਸਹਿਰਾ ਗਰਾਊਂਡ, ਉਧਰ ਦੀ ਹੋ ਕੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਤੇ ਇਹ ਤਕਰੀਬਨ ਰੈਗੂਲਰ ਹੀ ਰਹੇਗੀ। ਤੇ ਦੁਕਾਨਦਾਰ ਨੂੰ ਬੇਨਤੀ ਹੈ ਕਿ ਉਹ ਆਪਣਾ ਜਿੰਨਾ ਵੀ ਸਮਾਨ ਬਾਹਰ ਪਿਆ ਉਹਨੂੰ ਤਕਰੀਬਨ ਤਹਿਜੀਬ ਨਾਲ ਤੇ ਦੁਕਾਨ ਦੇ ਅੰਦਰ ਰੱਖਣ, ਤਾਂ ਕਿ ਉਹ ਕਾਰਵਾਈ ਤੋਂ ਬਚ ਸਕਣ ਤੇ ਸਾਨੂੰ ਵੀ ਸੌਖਾ ਹੋਵੇ ਤੇ ਆਮ ਪਬਲਿਕ ਜਿਹੜੀ ਮੋਗੇ ਦੀ ਹੈਗੀ ਹੈ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ।
ਸਰ, ਅੱਜ ਤੱਕ ਤੁਸੀਂ ਉਹਨਾਂ ਨੂੰ ਮਤਲਬ ਚੇਤਾਵਨੀ ਦੇ ਕੇ ਛੱਡ ਦਿੱਤਾ ਹੋਏਗਾ?
ਨਹੀਂ ਨਹੀਂ, ਚੇਤਾਵਨੀ ਨਹੀਂ, ਅੱਜ ਚਲਾਨ ਵੀ ਕੀਤੇ ਆ। ਜਿਨ੍ਹਾਂ ਨੂੰ ਪਹਿਲਾਂ ਵੀ ਚੇਤਾਵਨੀ ਦੇ ਕੇ ਛੱਡਿਆ ਗਿਆ ਸੀ, ਬਥੇਰੀ ਵਾਰੀ ਦੇ ਲਈ ਹੈ, ਪਰ ਕਈਆਂ ਨੂੰ ਜਿਹੜੇ ਫਸਟ ਟਾਈਮ ਸੀਗੇ ਉਹਨਾਂ ਨੂੰ ਅਸੀਂ ਫਿਰ ਵੀ ਇੱਕ ਵਾਰੀ ਚੇਤਾਵਨੀ ਤਾਂ ਦਿੱਤੀ ਹੈ, ਪਰ ਮੈਕਸਿਮਮ ਅਸੀਂ ਚਲਾਨ ਹੀ ਕੀਤੇ ਆ ਜਿਹੜੇ ਲੱਗਦਾ ਕਿ ਜ਼ਿਆਦਾ ਮਤਲਬ ਕਿ ਆਊਟ ਆਫ ਕੰਟਰੋਲ ਹੈ।
ਸਾਡੇ ਨਾਲ ਹੀ ਲਗਾਤਾਰ ਇਹ ਮੁਹਿੰਮ ਜਾਰੀ ਹੈ। ਮਾਨਯੋਗ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈ ਕਿ ਬਾਜ਼ਾਰ ਦੇ ਵਿੱਚ ਟ੍ਰੈਫਿਕ ਸਮੱਸਿਆ ਕਾਫੀ ਹੋ ਜਾਂਦੀ ਹੈ। ਅਸੀਂ ਲੱਗੇ ਹੋਏ ਹਾਂ ਜੀ ਬਾਜ਼ਾਰ ਦੇ ਵਿੱਚ ਜਿਨ੍ਹਾਂ ਦਾ ਸਮਾਨ ਬਾਹਰ ਵਧਾ ਕੇ ਰੱਖਿਆ ਹੋਇਆ ਉਸ ਨੂੰ ਚੁਕਵਾ ਰਹੇ ਹਾਂ ਤੇ ਨਾਲ ਨਾਲ ਅਸੀਂ ਉਹਨਾਂ ਦੇ ਜਿਹੜੇ ਨਾਮ ਨੋਟ ਕਰ ਰਹੇ ਹਾਂ, ਉਹਨਾਂ ਦੇ ਚਲਾਨ ਵੀ ਅਸੀਂ ਕੱਟਾਂਗੇ ਜੀ।
ਕਿੰਨੀਆਂ ਦੁਕਾਨਾਂ ਅਜੇ ਤੱਕ ਇਨਕਰੋਚਮੈਂਟ ਪਾਈ ਗਈ ਤੇ ਕਿੱਦਾਂ ਦੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਅ, ਦਫ਼ਤਰ ਨਗਰ ਨਿਗਮ ਤੋਂ ਚੱਲ ਕੇ ਮੇਨ ਬਾਜ਼ਾਰ, ਰਾਮਗੰਜ, ਦੁਸਹਿਰਾ ਗਰਾਊਂਡ, ਅਕਾਲਸਰ ਰੋਡ, ਕਬਾੜੀ ਬਾਜ਼ਾਰ ਅਤੇ ਕੱਪੜਾ ਮਾਰਕੀਟ ਦੀਆਂ ਜਿੰਨੀਆਂ ਦੁਕਾਨਾਂ, ਸਾਰੀਆਂ ਦੁਕਾਨਾਂ ਤੇ ਜਿਹੜਾ ਹੈਗਾ ਬਾਹਰ ਸਮਾਨ ਜਿਹੜਾ ਪਿਆ ਸੀ ਉਸ ਨੂੰ ਅਸੀਂ ਘੱਟੋ ਘੱਟ ਚਾਰ ਗੱਡੀਆਂ ਜਿਹੜੀਆਂ ਚੁੱਕ ਕੇ ਲੈ ਗਏ ਹਾਂ। ਹੁਣ ਇਸ ਤੋਂ ਨੈਕਸਟ ਹੈਗਾ ਕਿ ਜੇ ਸਾਡੇ ਕੋਲ ਉਹ ਆਉਣਗੇ ਸਮਾਨ ਲੈਣ, ਅਸੀਂ ਇੱਕ ਐਪਲੀਕੇਸ਼ਨ ਲਵਾਂਗੇ, ਉਹਨੂੰ ਮਾਰਕ ਕਰਵਾ ਕੇ ਉਹਦੇ ਤੇ ਜਿਹੜੇ ਵਾਜਬ ਜੁਰਮਾਨਾ ਪਾ ਕੇ ਫਿਰ ਦਿਆਂਗੇ। ਇਸ ਕੰਮ ਨੂੰ ਵੀ ਹੋ ਸਕਦਾ ਅਸੀਂ ਤਿੰਨ ਚਾਰ ਦਿਨ ਲਾ ਦਈਏ, ਹੋ ਸਕਦਾ ਸੋਮਵਾਰ ਮੰਗਲਵਾਰ ਸਮਾਨ ਦਈਏ, ਕਿਉਂਕਿ ਸਮਾਨ ਲੈ ਕੇ ਅਗਰ ਅਸੀਂ ਉਹਨੂੰ ਦੋ ਚਾਰ ਸੌ ਰੁਪਈਆ, ਪੰਜ ਸੌ ਜੁਰਮਾਨਾ ਕਰਦੇ ਹਾਂ, ਉਹਦੇ ਨਾਲ ਕਾਰਪੋਰੇਸ਼ਨ ਨੇ ਅਮੀਰ ਨਹੀਂ ਹੋ ਜਾਣਾ, ਲੇਕਿਨ ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਅ, ਅਹਿਸਾਸ ਹੋਵੇ ਕਿ ਸਾਡਾ ਸਮਾਨ ਜਿਹੜਾ ਲੈ ਜਾਂਦੇ ਸਾਨੂੰ ਖੱਜਲ ਖਰਾਬ ਹੋਣਾ ਪੈਂਦਾ। ਇਸ ਕਰਕੇ ਉਹ ਆਪਦੀ ਹੱਦ ਦੇ ਅੰਦਰ ਹੀ ਸਮਾਨ ਰੱਖਣ, ਬਾਹਰ ਨਾ ਰੱਖਣ।
ਸਮਝ ਦੇਖਣ ਚ ਆ ਰਿਹਾ ਕਿ ਅਧਿਕਾਰੀ ਜਦੋਂ ਆਉਂਦੇ ਆ, ਸਮਝਾ ਕੇ ਵੀ ਚਲੇ ਜਾਂਦੇ ਆ, ਤਾਂ ਫੇਰ ਵੀ ਉਹ ਦੁਬਾਰਾ ਫੇਰ ਉੱਥੇ ਉਹੀ ਰੂਟੀਨ ਫੇਰ ਤੁਰ ਪੈਂਦੀ ਆ। ਉਹਦੇ ਲਈ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਤਾਂ ਇਹੀ ਹੈ ਜੀ, ਹਰ ਵਾਰ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਵੀ ਆਪ ਦੇ ਜਿਹੜਾ ਸਮਾਨ ਹੈ ਬਾਹਰ ਨਾ ਰੱਖੇ। ਦ- ਤੁਸੀਂ ਦੇਖਿਓ ਕਿ ਬਾਜ਼ਾਰ ਦੇ ਵਿੱਚ ਅਗਰ ਟ੍ਰੈਫਿਕ ਜਾਮ ਹੋ ਜਾਂਦਾ, ਉਧਰੋਂ ਐਂਬੂਲੈਂਸ ਆ ਰਹੀ ਆ, ਮੇਨ ਬਾਜ਼ਾਰ ਦੇ ਵਿੱਚ ਹੀ ਸਾਡਾ ਸਿਵਲ ਹਸਪੀਟਲ ਹੈ। ਇਹ ਲੋਕੀ ਇਹ ਸੋਚਣ ਵੀ ਉਸ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਖੁਦ ਦਾ ਪੇਸ਼ੈਂਟ ਪਿਆ, ਫਿਰ ਹੀ ਇਹਨਾਂ ਨੇ ਜਾ ਕੇ ਜਿਹੜਾ ਸਮਾਨ ਬਾਹਰ ਨਾ ਲਾਉਣਗੇ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਕੰਟਰੋਲ ਹੋਏਗੀ।
ਅਹ ਸੁਮਨ ਜੀ, ਇੱਕ ਤੁਸੀਂ ਬਾਜ਼ਾਰ ਦੀ ਗੱਲ ਕੀਤੀ ਹੈ, ਇਹ ਜਿੱਥੋਂ ਤੁਸੀਂ ਲੰਘੇ ਆ ਉੱਥੇ ਇੱਕ ਬਾਜ਼ਾਰ ਦੇ ਵਿੱਚ ਟਰਾਂਸਫਾਰਮ ਦੇ ਹੇਠਾਂ ਜਮਾਂ ਉਹਨਾਂ ਨੇ ਕੱਪੜੇ ਦੀਆਂ ਲਗਾਈਆਂ ਹੋਈਆਂ, ਜਦੋਂ ਨੁਕਸਾਨ ਹੋ ਜਾਂਦਾ ਮੁੜ ਕੇ ਵਿਭਾਗ ਤੋਂ ਹੀ ਉਹ ਮੁਆਵਜ਼ਾ ਮੰਗਣ ਦੀ ਲੱਗ ਜਾਂਦੇ। ਇਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਸਲਾਹ ਤਾਂ ਇਹੀ ਹੈ ਜੀ ਵੀ ਅਗਰ ਉਹਨਾਂ ਨੇ ਆਪ ਦਾ ਬਚਾਅ ਕਰਨਾ ਹੈਗਾ ਤੇ ਸਮਾਨ ਨਾ ਲਾਉਣ ਜੀ। ਅਸੀਂ ਤਾਂ ਚੱਕ ਕੇ ਲਿਆਣਾ, ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕਰਨਾ। ਜਿਹਦਾ ਸਮਾਨ ਲਿਆ ਉਹਨੂੰ ਬਗੈਰ ਜੁਰਮਾਨੇ ਤੋਂ ਸਮਾਨ ਨਹੀਂ ਦੇਣਾ ਜੀ।